ਸਭ ਤੋਂ ਪਹਿਲੇ ਮੈਂ ਪੰਜਾਬ ਦੇ ਸਾਰੀ ਜਨਤਾ ਨੂੰ ਫਤਿਹੱਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਬਹੁਤ ਹੀ ਗੰਭੀਰ ਬਹੁਤ ਹੀ ਐਮ ਮਸਲੇ ਤੇ ਮੈਂ ਅੱਜ ਪ੍ਰੈਸ ਕਾਨਫਰੰਸ ਕਰਨਾ ਤੇ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਜੋ ਜੋ ਮੈਂ ਅੱਜ ਦੱਸੂਗਾ ਉਹਦੇ ਬਾਰੇ ਜ਼ਰੂਰ ਵਿਚਾਰ ਕਰਿਓ ਕੇ ਮੇਂ ਪੰਜਾਬ ਨਾਲ ਲੁੱਟ ਹੋਣ ਲੱਗੀ ਐ ਜਦੋਂ ਦੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਐ ਉਹ ਪੰਜਾਬ ਦੇ ਲੋਕਾਂ ਦੀ ਸਰਕਾਰ ਨਹੀਂ ਰਹੀ ਉਹ ਦਿੱਲੀ ਦੀ ਕੇਜਰੀਵਾਲ ਤੇ ਉਹਦੇ ਲੁਟੇਰਿਆਂ ਦੀ ਸਰਕਾਰ ਬਣ ਗਈ ਐ ਜਿਵੇਂ ਅੰਗਰੇਜ਼ ਹਿੰਦੁਸਤਾਨ ਤੇ ਈਸਟ ਇੰਡੀਆ ਕੰਪਨੀ ਰਹਹੀਂ ਲੁੱਟਣ ਆਏ ਤੇ ਸਾਰਾ ਖਜ਼ਾਨਾ ਲੁੱਟ ਕੇ ਲੈ ਗਏ ਉਵੇਂ ਕੇਜਰੀਵਾਲ ਨੇ ਝੂਠ ਬੋਲ ਕੇ ਆਮ ਆਦਮੀ ਪਾਰਟੀ ਬਣਾ ਕੇ ਪੰਜਾਬ ਪੰਜਾਬ ਦੀ ਸਰਕਾਰ ਤੇ ਕਾਬਜ ਹੋ ਗਏ ਤੇ ਮਕਸਦ ਪੰਜਾਬ ਨੂੰ ਅੱਗੇ ਲਿਜਾਣਾ ਨਹੀਂ ਸੀ ਪੰਜਾਬ ਦੇ ਖਜ਼ਾਨੇ ਚੋਂ ਪੈਸਾ ਪੰਜਾਬ ਦੇ ਲੋਕਾਂ ਦਾ ਪੈਸਾ ਪੰਜਾਬ ਦੀ ਲੋਕਾਂ ਦੀ ਜਾਇਦਾਦ ਲੁੱਟ ਕੇ ਉਹ ਆਮ ਆਦਮੀ ਪਾਰਟੀ ਨੂੰ ਪੂਰੇ ਦੇਸ਼ ਵਿੱਚ ਖੜਾ ਕਰਨਾ ਚਾਹੁੰਦੇ ਆ ਜਿਹੜੇ ਅੱਜ ਮੈਂ ਗੱਲ ਕਰ ਰਿਹਾ ਹਾਂ ਕਿਹੜੀ 40000 ਏਕੜ ਜ਼ਮੀਨ ਲੈਂਡ ਪੂਲਿੰਗ ਸਕੀਮ ਦਾ ਜਿਹਦਾ ਨਾਂ ਦਿੱਤਾ ਗਿਆ ਹੈ ਉਹ ਲੈਂਡ ਪੂਲਿੰਗ ਨਹੀਂ ਲੈਂਡ ਗ੍ਰੈਬਿੰਗ ਸਕੀਮ ਬਣ ਗਈ ਹੈ ਤੇ ਨਿਸ਼ਾਨਾ ਇਹਦਾ ਹੈ ਕਿ ਟਾਰਗੇਟ ਰੱਖਿਆ ਹੈ ਕਿ ਅਸੀਂ ਆ 40000 ਏਕੜ ਤੋਂ ਡੇਢ ਸਾਲ ਦੇ ਅੰਦਰ ਤਕਰੀਬਨ ਇਹਨਾਂ ਨੇ ਸਾਰੇ ਵੱਡੇ ਬਿਲਡਰਾਂ ਨਾਲ ਦਿੱਲੀ ਸਾਰੇ ਗੱਲਾਂ ਬਕਾਲੀਆਂ ਹੈ 100000 ਕਰੋੜ ਰੁਪਇਆ ਪਾਰਟੀ ਵਾਸਤੇ ਇਕੱਠਾ ਕਰਨ ਦਾ ਆ ਪਲਾਨ ਬਣਾ ਲਿਆ ਤੁਸੀਂ ਦੇਖ ਲਓਗੇ ਜੀ ਜਿਹੜੀ ਗੱਲਾਂ ਮੈਂ ਤੁਹਾਨੂੰ ਦੱਸੂਗਾ ਕਿਵੇਂ ਇਹਨਾਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਐ ਕਰ ਰਹੀ ਐ ਜਿਵੇਂ ਡਰੀ ਨਹੀਂ ਕਿ ਅਸੀਂ ਸਰਕਾਰ ਤੋਂ ਬਾਹਰ ਜਾਵਾਂਗੇ ਤੁਸੀਂ ਦੇਖ ਲਓ ਹਿੰਦੁਸਤਾਨ ਵਿੱਚ ਕਾਨੂੰਨ ਪਹਿਲੇ ਸੂਬੇ ਸੂਬਿਆਂ ਦਾ ਕਾਨੂੰਨ ਹੁੰਦਾ ਸੀ ਜਦੋਂ ਵੀ ਸਰਕਾਰ ਕੋਈ ਜਮੀਨ ਅਕਵਾਇਰ ਕਰਦੀ ਹੈ ਇਹ ਕਾਨੂੰਨ ਤਹਿਤ ਇੱਕ ਸਿਸਟਮ ਤਹਿਤ ਕੀਤਾ ਜਾਂਦਾ ਹੈ ਸਰਕਾਰ ਨੂੰ ਦੱਸਣਾ ਪੈਂਦਾ ਹੈ ਕਿ ਕਿਹੜੇ ਪਰਪਸ ਵਾਸਤੇ ਸਾਨੂੰ ਜ਼ਮੀਨ ਚਾਹੀਦੀ ਹੈ ਤੇ ਤੁਸੀਂ ਦੇਖਿਆ ਕਿ ਦੇਸ਼ ਵਿੱਚ ਕਈ ਸੂਬਿਆਂ ਵਿੱਚ ਸਰਕਾਰਾਂ ਜਦੋਂ ਅਕਵਾਇਰ ਕਰਨ ਲੱਗੀਆਂ 40 ਲੱਖ ਦੀ ਜ਼ਮੀਨ 20 ਲੱਖ ਤੇ ਇੱਕ ਵਾਰ ਹੋਣ ਲੱਗ ਗਈ ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਲੈਕਟਰ ਰੇਟ ਘੱਟ ਸੀ ਘੱਟ ਹੁੰਦੇ ਆ ਪੂਰੇ ਦੇਸ਼ ਵਿੱਚ ਕਿਸਾਨਾਂ ਦਾ ਤੇ ਗਰੀਬਾਂ ਵਿੱਚ ਬਹੁਤ ਹਲਚਲ ਮੱਚੀ ਰੌਲਾ ਪਿਆ ਤੇ 2013 ਵਿੱਚ ਪਾਰਲੀਮੈਂਟ ਨੇ ਇੱਕ ਐਕਟ ਬਣਾਇਆ ਲੈਂਡ ਐਕੁਇਜ਼ੀਸ਼ਨ ਐਕਟ ਪੂਰੇ ਦੇਸ਼ ਵਾਸਤੇ ਕਿ ਦੇਸ਼ ਵਿੱਚ ਕਿਉਂਕਿ ਜ਼ਮੀਨ ਜਾਇਦਾਦ ਗਰੀਬ ਦੀ ਕਿਸਾਨ ਦੀ ਤੇ ਜ਼ਮੀਨ ਮਾਲਕ ਦੀ ਅਜਦਾਤਾ ਹੈ ਆ ਜਾਇਦਾ ਸਰਕਾਰ ਦੀ ਨਹੀਂ ਜੇ ਸਰਕਾਰ ਨੂੰ ਕਿਸੇ ਜ਼ਰੂਰੀ ਕੰਮ ਵਾਸਤੇ ਚਾਹੀਦੀ ਹੈ ਤੇ ਉਸ ਇਨਸਾਨ ਨੂੰ ਪੂਰਾ ਮੁਆਵਜ਼ਾ ਐਨਾ ਮਿਲੇ ਕਿ ਉਹ ਖੁਸ਼ੀ-ਖੁਸ਼ੀ ਉਹ ਉਹ ਜ਼ਮੀਨ ਦੇ ਦੇ ਤੇ ਆਪਣਾ ਕੋਈ ਹੋਰ ਕੰਮ ਕਰ ਸਕਦਾ ਤੁਸੀਂ ਦੇਖ ਲਓ ਜਿਹੜਾ ਐਕਟ ਬਣਾਇਆ ਗਿਆ ਕਮਨਟ ਆਫ ਇੰਡੀਆ ਨੇ ਪਾਰਲੀਮੈਂਟ ਨੇ ਮੈਨੂੰ ਮੈਂ ਵੀ ਉਦੋਂ ਸੀ ਕਿ ਬੜੀ ਡਿਬੇਟ ਹੋਈ ਹਿੰਦੁਸਤਾਨ ਵਿੱਚ ਡਿਬੇਟ ਹੋਈ ਕਿਹੜੇ ਕਿਹੜੇ ਇਸ਼ੂ ਹਰ ਸਟੇਟ ਤੋਂ ਪੁੱਛੇ ਗਏ ਤੇ ਐਕਟ ਬਣਾਇਆ ਗਿਆ ਜਿਸ ਐਕਟ ਹੈ ਜੇ ਕਿਸੇ ਕਾਇਮ ਸਰਕਾਰ ਨੇ ਕੋਈ ਜ਼ਮੀਨ ਐਕਵਾਇਰ ਕਰਨੀ ਹੈ ਸਰਕਾਰ ਅਨਾਉਂਸ ਕਰੂਗੀ ਆਹ ਜ਼ਮੀਨ ਅਸੀਂ ਐਕਵਾਇਰ ਕਰਨੀ ਹੈ ਸਭ ਤੋਂ ਪਹਿਲੇ ਐਕਵਾਇਰ ਕਰਨ ਤੋਂ ਪਹਿਲੇ ਸਰਕਾਰ ਨੂੰ ਇੱਕ ਸੋਸ਼ਲ ਇੰਪੈਕਟ ਸਟਡੀ ਕਰਨੀ ਪੈਣੀ ਹੈ ਸੋਸ਼ਲ ਇੰਪੈਕਟ ਸਟੱਡੀ ਦਾ ਮਤਲਬ ਹੈ ਕਿ ਜੇ ਕਿਸੇ ਪਿੰਡ ਦੀ ਜ਼ਮੀਨ ਐਕਵਾਇਰ ਕਰਨੀ ਹੈ ਜਾਂ ਦੋ ਪਿੰਡਾਂ ਦੀਆਂ ਪੰਜ ਪਿੰਡਾਂ ਦੀ ਉਸ ਪਿੰਡ ਦੇ ਵਿੱਚ ਜੇ ਐਕਵਾਇਰ ਹੋਊਗੀ ਜ਼ਮੀਨ ਉਹਦਾ ਅਸਰ ਕੀ ਹੋਊਗਾ ਜਿਹੜੇ ਉੱਥੇ ਦਿਹਾੜੀ ਕਰਦੇ ਆ ਉਹਨਾਂ ਦਾ ਕੀ ਅਸਰ ਹੋਊਗਾ ਉਹਨਾਂ ਰੋਜ਼ਗਾਰ ਦਾ ਕੀ ਹੋਊਗਾ ਜਿਹੜੇ ਉੱਥੇ ਪਸ਼ੂ ਜਾਨਵਰ ਹੈ ਉਹਨਾਂ ਦਾ ਕੀ ਹੋਊਗਾ ਜਿਹੜੇ ਲੋਕਾਂ ਦੀ ਜ਼ਮੀਨ ਐਕਵਾਇਰ ਚ ਛੋਟੇ ਛੋਟੇ ਕਿਸਾਨਾਂ ਜਿਹੜੀ ਜ਼ਮੀਨ ਐਕਵਾਇਰ ਹੋਊਗੀ ਉਹਨਾਂ ਨੂੰ ਕੰਪਨਸੇਸ਼ਨ ਕਿਵੇਂ ਦਿੱਤੀ ਜਾਊਗੀ ਤੇ ਕਿਵੇਂ ਰੀਹੈਬਿਲੀਟੇਸ਼ਨ ਕਿਵੇਂ ਕੀਤਾ ਜਾਊਗਾ ਉਹਦੇ ਬਾਅਦ ਜਦੋਂ ਅਸੈਸਮੈਂਟ ਆਉਂਦੀ ਹੈ ਐਕਸਪਰਟ ਕਮੇਟੀ ਬਣਾਈ ਜਾਊਗੀ ਜਿਹੜੀ ਅਸੈਸਮੈਂਟ ਕਰੂਗੀ ਉਹਦੀ ਰਿਪੋਰਟ ਬੇਸਿਸ ਤੇ ਫਿਰ এনवायरमेंट ਸਟੱਡੀ ਕੀਤਾ ਜਾਊਗਾ এনवायरमेंट ਤੇ ਉਸ ਜਿਹੜੀ ਚੀਜ਼ ਵਾਸਤੇ ਕੁਆਇਰ ਕਰਤਾ ਕੀ ਇੰਪੈਕਟ ਹੋਊਗਾ ਫਿਰ ਉਹਦੇ ਬਾਅਦ ਰੀਸੈਟਲਮੈਂਟ ਦਾ ਪਲਾਨ ਬਣੇਗਾ ਇੱਕ ਸਿਸਟਮ ਬਣਾਤਾ ਕਿ ਤੱਕਾ ਨਾ ਹੋਏ ਆਮ ਜਨਤਾ ਦੇ ਖਿਲਾਫ ਕੋ ਧੱਕਾ ਨਾ ਹੋਏ ਕੋਈ ਸਰਕਾਰ ਧੱਕਾ ਨਾ ਕਰ ਸਕੇ ਆ ਪਾਰਲੀਮੈਂਟ ਐਕਟ ਉਹਦੇ ਬਾਅਦ ਜਿਹੜਾ ਪੈਸਾ ਦਿੱਤਾ ਜਾਊਗਾ ਉਹਦਾ ਵੀ ਕੰਪਨਸੇਸ਼ਨ ਦਿੱਤੇ ਜਾ ਵੀ ਉਹਦਾ ਵੀ ਫਾਰਮੂਲਾ ਬਣਾਇਆ ਗਿਆ ਫਾਰਮੂਲਾ ਕੀ ਸੀ ਕਿ ਜੋ ਕਲੈਕਟਰ ਰੇਟ ਹੋਊਗਾ 4 400% ਉਹਨੂੰ ਵਧਾ ਕੇ ਰੇਟ ਦਿੱਤਾ ਜਾਊਗਾ 400% ਕਲੈਕਟਰ ਰੇਟ ਤੋਂ ਕਿ ਜਿਹੜੇ ਬੰਦੇ ਦੀ ਕੋ ਜਮੀਨ ਆ ਘੱਟ ਤੋਂ ਘੱਟ ਜੇ ਜਾਂਦਾ ਵੀ ਹੈ ਅੱਗੇ ਆਪਣੀ ਜ਼ਿੰਦਗੀ ਚੰਗੀ ਤਰ੍ਹਾਂ ਬਿਤਾ ਸਕੇ। ਅਕਾਲੀ ਦਲ ਦੀ ਜਦੋਂ ਵੀ ਸਰਕਾਰ ਆਈ ਅਸੀਂ ਜੋ ਵੀ ਕਾਇਰ ਕੀਤਾ ਉਸ ਐਕਟਰਾ ਹੀ ਕੀਤੇ ਤੁਸੀਂ ਦੇਖ ਲਓ 에어ਪੋਰਟ ਮੁਹਾਲੀ ਬਣਾਇਆ ਉਦੋਂ ਮਨ ਲਾ ਇਹਦਾ ਰੇਟ ਜਦੋਂ 에어ਪੋਰਟ ਨਹੀਂ ਸੀ ਮਨ ਲਾ 30 40 ਲੱਖ ਰੁਪਏ ਕਿਲਾ ਸੀ ਅਸੀਂ ਪੌਣੇ 2 ਕਰੋੜ ਰੁਪਏ ਦਿੱਤਾ। ਉਵੇਂ ਅਸੀਂ ਥਰਮਲ ਪਲਾਂਟ ਬਣਾਏ ਜਿੱਥੇ 15 20 ਲੱਖ ਰੇਟ ਸੀ ਉੱਤੇ 70 70 80 80 ਲੱਖ ਤੱਕ ਜ਼ਮੀਨ ਦਿੱਤੀ। ਸਰਕਾਂ ਵਾਸਤੇ ਜਦੋਂ ਅਸੀਂ ਲੈਂਡ ਅਕਵਾਇਰ ਕੀਤੇ ਤੁਸੀਂ ਦੇਖ ਲਓ ਜਿੱਥੇ 30 ਲੱਖ ਰੁਪਏ ਕਿੱਲਾ ਅਸੀਂ ਕਰੋੜ ਤੋਂ ਵੀ ਵੱਧ ਉਹਨਾਂ ਜ਼ਮੀਨ ਦਿੱਤੀ ਤੇ ਕਿਸਾਨਾਂ ਨੇ ਗਰੀਬਾਂ ਨੇ ਬੜੀ ਖੁਸ਼ੀ-ਖੁਸ਼ੀ ਆਪਣੀ ਜ਼ਮੀਨ ਸਟੇਟ ਨੂੰ ਦਿੱਤੀ ਕਿਉਂਕਿ ਉਹਦਾ ਮਤਲਬ ਕੀ ਸੀ ਕਿ ਸਰਕਾਰ ਜੋ ਕੰਮ ਕਰੇ ਸਰਕਾਰ ਕੋਈ ਮੁਨਾਫਾ ਕਮਾਉਣ ਵਾਸਤੇ ਪੈਸਾ ਨਹੀਂ ਬਣਾਈ ਜਾਂਦੀ ਸੇਵਾ ਕਰਨ ਵਾਸਤੇ ਬਣਾਈ ਜਾਂਦੀ ਹੈ ਉਦੋਂ ਜਦੋਂ ਅਕਵਾਇਰ ਵੀ ਹੁੰਦੀ ਸੀ ਜਦ ਇਹ ਫਿਕਸ ਹੁੰਦਾ ਸੀ ਉਸ ਡਿਸਟ੍ਰਿਕਟ ਦੇ ਵਿੱਚ ਡੀਸੀ ਦੇ ਥੱਲੇ ਉਸ ਕਮੇਟੀ ਦਾ ਮੈਂਬਰ ਹਲਕਾ ਦਾ ਐਮਐਲਏ ਵੀ ਹੁੰਦਾ ਸੀ ਤੇ ਪਿੰਡ ਦਾ ਸਰਪੰਚ ਵੀ ਹੁੰਦਾ ਸੀ ਕਿ ਲੋਕਲ ਰਿਪਰੈਜੈਂਟੇਸ਼ਨ ਜ਼ਰੂਰ ਹੋਏ ਕੱਲੇ ਅਫਸਰ ਨਾ ਹੋਣ ਜਿਹੜਾ ੱੱੱਕੇ ਨਾਲ ਫੈਸਲਾ ਕਰ ਦੇਣ ਜੋ ਕਮੇਟੀ ਫੈਸਲਾ ਕਰਦੀ ਸੀ ਉਹਦੇ ਹਿਸਾਬ ਨਾਲ ਸਾਰਾ ਕੀਤਾ ਜਾਂਦਾ ਸੀ ਆ ਜਿਹੜੀ ਨਵੀਂ ਸਰਕਾਰ ਆਈ ਹੈ ਝਾੜੂ ਵਾਲੇ ਇਹਨਾਂ ਨੇ ਦੇਖਿਆ ਕੇਜਰੀਵਾਲ ਨੇ ਕਿ ਸਾਡਾ ਤਾਂ 1.5 ਸਾਲ ਰਹਿ ਗਿਆ ਪੰਜਾਬ ਹੀ ਰਹਿ ਗਈ ਸੂਬਾ ਇਹਨਾਂ ਕੋਲੇ ਦਿੱਲੀ ਤਾਂ ਚਲੀ ਗਈ ਹੁਣ ਪੰਜਾਬ ਤੋਂ ਇਹਨਾਂ ਨੇ ਮਨ ਬਣਾ ਲਿਆ ਮੀਟਿੰਗ ਹੋਈ ਇਹਨਾਂ ਦੀ ਕੇਜਰੀਵਾਲ ਸਾਰੇ ਕਿ ਆਪਾਂ 10000 ਕਰੋੜ ਇਕੱਠਾ ਕਰੀਏ ਪਾਰਟੀ ਵਾਸਤੇ ਆਪਾਂ ਅਗਲੇ ਇਲੈਕਸ਼ਨਾਂ پورے ਦੇਸ਼ ਵਿੱਚ ਆਪਾਂ ਪਾਰਟੀ ਬਣਾਉਣੀ ਹੈ ਆਈ ਆਪਣੇ ਕੋਲੇ ਇੱਕ ਪੈਸੇ ਦੀ ਖਾਨ ਰਹਿ ਗਈ ਹੈ ਇੱਥੋਂ ਪੈਸਾ ਇਕੱਠਾ ਕਰੀਏ ਇਹਨਾਂ ਨੇ ਇੱਕ ਪਲਾਨ ਬਣਾਇਆ ਪਲਾਨ ਕੀ ਹੈ ਕਿ ਆਪਾਂ ਇਹਨਾਂ ਨੇ ਬੰਦਿਆਂ ਨੇ ਕਿਹਾ ਕਿ ਆਪਾਂ 40000 ਏਕੜ ਆਪਾਂ ਵਕ ਵਕ ਸ਼ਹਿਰਾਂ ਚ ਆਪਾਂ ਅਕਵਾਇਰ ਕਰੀਏ ਜਿਵੇਂ ਫੋਰ ਐਗਜ਼ਾਮਪਲ ਆ ਲੈਟਰ ਲੁਧਿਆਣੇ ਵਿੱਚ 23000 ਏਕੜ ਅਕਵਾਇਰ ਦਾ ਨੋਟਿਸ ਕੱਢਤਾ ਹੈ ਅੰਮ੍ਰਿਤਸਰ ਵਿੱਚ 4500 ਏਕੜ ਦਾ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ ਮਹਾਲੀ ਵਿੱਚ 3500 ਏਕੜ ਅਕਵਾਇਰ ਕਰਨ ਦਾ ਨੋਟਿਸ ਕੱਢਤਾ ਹੈ ਪਠਾਨਕੋਟ ਵਿੱਚ 1000 ਏਕੜ ਦਾ ਨੋਟਿਸ ਕਰਦਾ ਮਿਲਣਾ ਦਾ ਪਠਾਨਕੋਟ ਸ਼ਹਿਰ ਹੀ 1000 ਏਕੜ ਚ ਨਹੀਂ ਹੋਣਾ ਤੇ 1000 ਏਕੜ ਦਾ ਹੁਣ ਨੋਟਿਸ ਕਰਦਾ ਹੈ ਜਲੰਧਰ ਵੀ 1000 ਏਕੜ ਦਾ ਨੋਟਿਸ ਕਰਦਾ ਹੈ ਪਟਿਆਲੇ ਚ 1100 ਏਕੜ ਦਾ ਬਠਿੰਡੇ ਚ 900 ਏਕੜ ਦਾ ਨੋਟਿਸ ਕਰਦਾ ਸੰਗਰੂਰ ਵਿੱਚ ਤਕਰੀਬਨ 600 ਏਕੜ ਦਾ ਮੋਗੇ ਵਿੱਚ 550 ਏਕੜ ਦਾ ਨੋਟਿਸ ਕਰਦਾ ਹੈ ਨਵਾਂ ਸ਼ਹਿਰ ਵਿੱਚ ਤਕਰੀਬਨ 400 ਏਕੜ ਦਾ ਫਿਰੋਜ਼ਪੁਰ 300 ਏਕੜ ਦਾ ਬਰਨਾਲੇ 300 ਏਕੜ ਦਾ ਹੁਸ਼ਿਆਰਪੁਰ 550 ਏਕੜ ਦਾ ਕਪੂਰਥਲੇ 150 ਏਕੜ ਦਾ ਫਗਵਾ ਨਕੋਦਰ 200 ਏਕੜ ਦਾ ਗੁਰਦਾਸਪੁਰ 80 ਏਕੜ ਦਾ ਬਟਾਲਾ 160 ਏਕੜ ਦਾ ਤਰਨਤਾਰਨ 97 ਏਕੜ ਦਾ ਤੇ ਸੁਲਤਾਨਪੁਰ ਲੋਧੀ 70 ਏਕੜ ਦਾ ਜਿਵੇਂ ਜਿਵੇਂ ਪਹਿਲੇ ਆ ਬਿਲਡਰਾਂ ਨੇ ਦਿੱਲੀ ਵਾਲੇ ਨੇ ਪੂਰੇ ਪੰਜਾਬ ਸਰਵੇ ਕੀਤਾ ਕਿੱਥੇ ਕਿੱਥੇ ਕਿਹਨੂੰ ਕੀ ਚਾਹੀਦਾ ਕੋਈ ਕਹਿੰਦਾ ਜੀ ਮੈਨੂੰ ਪਠਾਨਕੋਟ ਮੈਨੂੰ ਦੇ ਦਿਓ ਚਲੋ ਕਿੰਨੇ ਚਾਹੀਦੇ ਕਿੰਨੇ ਬੰਦੇ ਆਇਆ ਚਾਰ ਪੰਜ ਬੰਦੇ ਹੋ ਗਏ ਚਲੋ ਤੁਹਾਨੂੰ ਪਠਾਨਕੋੜਾ ਅਸੀਂ ਕੁਆਰ ਕਰ ਦਾਂਗੇ ਇਹਨਾਂ ਨੇ ਸਾਰਾ ਪਲਾਨ ਬਣਾ ਲਿਆ ਜਿੰਨੇ ਆ ਸੋਸੋਧਿਆ ਜੈਨ ਜਿਹੜੇ ਜੇਲ੍ਹਾਂ ਚੋਂ ਹੁਣ ਨਿਕਲ ਕੇ ਆਇਆ ਸੋਸੋਧਿਆ ਵੀ ਜੇਲ ਸੀ ਜੈਨ ਵੀ ਇਹਦੀ ਕੇਜਰੀਵਾਲ ਸਾਰਿਆਂ ਨੇ ਇੰਨੀ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਹੁਣੀ ਤੱਕ ਉਹਨੂੰ ਜੇਲ੍ਹ ਚ ਕੀਤਾ ਸੀ ਘੱਟ ਤੋਂ ਘੱਟ ਸੁਧਰ ਤਾਂ ਜਾਂਦੇ ਪਰ ਨਹੀਂ ਉਹਨੇ ਦੇਖਿਆ ਕਿ ਹੁਣ ਅਸੀਂ ਲੁੱਟ ਕੇ ਜਾਣਾ ਹੈ ਇਹਨਾਂ ਨੇ ਮੀਟਿੰਗ ਕਰਕੇ ਫੈਸਲਾ ਕਰ ਲਿਆ ਫਿਰ ਇਹਨਾਂ ਨੇ ਸੋਚਿਆ ਕਿ ਐਕਵਾਇਰ ਕਰਾਂਗੇ ਆ ਜਿਹੜੀ ਜ਼ਮੀਨ ਹੈ ਪੁਰਾਣੇ ਐਕਟ ਦੇ ਥਰੂ ਐਕਵਾਇਰ ਕਰਾਂਗੇ ਤਾਂ ਆਪਾਂ ਨੂੰ 400% ਰੇਟ ਦੇਣਾ ਪੈਣਾ ਬਿਲਡਰ ਕਹਿੰਦੇ ਇੰਨੇ ਤਾਂ ਫਿਰ ਸਾਨੂੰ ਪੈਸਾ ਨਹੀਂ ਤੁਹਾਨੂੰ ਦੇ ਸਕਣਾ ਕਿਉਂਕਿ ਪੈਸਾ ਬਿਲਡਰ ਤਾਂ ਹੀ ਦਊਗਾ ਜੇ ਉਹਨੂੰ ਸਸਤੀ ਮਿਲੂਗੀ ਫਿਰ ਇਹਨਾਂ ਨੇ ਸਟੱਡੀ ਕਰਾਇਆ ਅਫਸਰਾਂ ਤੋਂ ਤੁਸੀਂ ਦੇਖ ਲਓ ਸਾਰੇ ਹਿੰਦੁਸਤਾਨ ਵਿੱਚ ਐਕਟ ਬਣਾਇਆ ਗਿਆ 2013 ਦਾ ਐਕਟ ਜਿਹਨੂੰ ਲੈਂਡ ਐਕਟਿਵੇਸ਼ਨ ਕਰਦੇ ਆ ਇਹਨਾਂ ਨੇ ਪੁਰਾਣਾ ਐਕਟ ਪੰਜਾਬ ਦਾ ਜਿਹੜਾ ਪੰਜਾਬ ਰੀਜਨਲ टाउन ਪਲਾਨਿੰਗ ਐਂਡ ਡਿਵੈਲਪਮੈਂਟ ਐਕਟ 1995 ਦਾ ਕੱਢ ਲਿਆ ਦੇਖੋ 95 ਦਾ ਐਕਟ ਲੋਕੀ ਅੱਗੇ ਵਧ ਰਹੇ ਐ ਇਹਨੇ ਪੁਰਾਣਾ ਪੰਜਾਬ ਦਾ ਐਕਟ ਕੱਢ ਲਿਆ ਤੁਸੀਂ ਉਹ ਪੰਜਾਬ ਦੇ ਐਕਟ ਦੀ ਕਾਪੀ ਤੁਹਾਨੂੰ ਦਿਖਾਉਣਾ ਆ ਦੋ ਦੇ ਸੈਕਸ਼ਨ ਐ ਕਿਉਂ ਕੱਢਿਆ ਨਾਲ 95 ਦੇ ਥੱਲੇ ਉਹ ਅਕਵਾਇਰ ਕਰਨ ਲੱਗੇ ਐ ਲੋਕਾਂ ਦੇ ਜ਼ਮੀਨ ਲੱਗੇ ਐ ਕਿਉਂਕਿ ਉਹਦੇ 56 ਸੈਕਸ਼ਨ ਆ 56 ਸੈਕਸ਼ਨ ਐ ਉਸ ਐਕਟ ਦਾ ਉਸ 52 ਸੈਕਸ਼ਨ ਕੀ ਕਹਿੰਦਾ ਗਵਰਨਮੈਂਟ ਕੈਨ ਲੀਵ ਐਨੀਬਾਡੀਜ਼ ਲੈਂਡ ਫੋਰ ਐਕ acquisition ਮਤਲਬ ਜੇ ਵਿੱਚ ਕੋਈ ਪੁਰਾਣਾ ਜਿਵੇਂ ਲੁਧਿਆਣਾ 2000 ਏਕੜ ਹੈ ਜੇ ਕਿਸੇ ਨੇ ਬਿਲਡਰ ਨੇ ਜਾਂ ਕਿਸੇ ਨੇ 100 ਏਕੜ 200 ਏਕੜ ਪਹਿਲੇ ਲਈ ਬਠਾ ਉਹ ਕਹੂਗਾ ਜਿਵੇਂ ਮੈਂ ਕਿਹਾ 1 ਕਰੋੜ ਰੁਪਇਆ ਏਕੜ ਉਹਨਾਂ ਰੇਟ ਰੱਖਿਆ ਉਹ ਤੋਂ ਲੈ ਲੈਣਗੇ ਤੇ ਉਹ ਸੈਕਸ਼ਨ ਦੇ ਥਰੂ ਉਹਦਾ ਕੱਢ ਦੇਣਗੇ ਬਾਕੀ 19500 ਐਕੁਆਇਰ ਕਰ ਲੈਣਗੇ ਦੇਖੋ ਐਡੀ ਵੱਡੀ ਲੁੱਕ ਸੈਕਸ਼ਨ 50 ਤੇ ਦੂਜੇ ਕੀ ਸੈਕਸ਼ਨ ਇਹ ਵਿੱਚ ਸੈਕਸ਼ਨ 43 ਆ ਸੈਕਸ਼ਨ 43 ਹੈ ਉਸ ਐਕਟ ਦਾ ਤੇ ਸੈਕਸ਼ਨ 43 ਕਹਿੰਦਾ ਗਵਰਨਮੈਂਟ ਕੈਨ ਅ ਲੋ ਗਿਵ ਐਨੀ ਵਨ ਉਹ ਜਿਹੜੀ ਲੈਂਡ ਐਕਵਾਇਰ ਹੋਊਗੀ ਵੀਰ 1 ਏਕੜ 10 100 ਏਕੜ 1000 ਏਕੜ ਕਿਹੜੇ ਵਿੱਚ ਹੈ ਗਵਰਨਮੈਂਟ ਕੈਨ ਗਿਵ ਟੂ ਐਨੀਬਾਡੀ ਥਰੂ ਆਕਸ਼ਨ ਥਰੂ ਲੀਜ਼ অর ਥਰੂ ਅਲੋਟਮੈਂਟ ਐਨੀਬਾਡੀ ਦੇਖੋ ਆ ਸੈਕਸ਼ਨ 43 ਹੈ ਇਹ ਤੋਂ ਵੱਧ ਲੁੱਟ ਕੀ ਹੋ ਸਕਦੀ ਹੈ ਕਿ ਜਿਹੜਾ ਤੋਂ ਅਸੀਂ 딜 ਕਰ ਲਈ ਕਿਸੇ ਤੋਂ 500 ਕਰੋੜ ਲੈਣਾ ਹੈ ਕਿਸੇ ਤੋਂ 400 ਕਰੋੜ ਲੈਣਾ ਹੈ ਹਾਂਜੀ ਆ ਸੈਕਸ਼ਨ ਆ ਸਾਡਾ ਤੁਹਾਨੂੰ ਆ ਸੈਕਸ਼ਨ ਦੀ ਕਾਪੀ ਵੀ ਦੇਖ ਲਓ ਲੈ ਲਿਓ ਆਪਣੇ कि ਤੁਸੀਂ ਇਹਨੂੰ ਅਲਾਟ ਕਰਤਾ ਇਹਨੂੰ ਅਲਾਟ ਕਰਤਾ ਆ ਅਲਾਟ ਕਰਤਾ ਸੋਚਦੇ ਆ ਕਿ ਅਸੀਂ ਆ ਸਾਰਾ ਕੁਝ ਅਸੀਂ ਇਮੀਡੀਏਟਲੀ ਅਸੀਂ 1.5 ਸਾਲ ਚ ਪੂਰਾ ਕਰਨਾ ਹੈ ਮੈਂ ਵੀ ਹਾਊਸਿੰਗ ਮਿਨਿਸਟਰ ਰਹੇ ਆਂ ਬਾਦਲ ਸਾਹਿਬ ਦੇ ਥੱਲੇ ਮੈਂ ਹਾਊਸਿੰਗ ਮੇਰੇ ਕੋਲ ਡਿਪਾਰਟਮੈਂਟ ਸੀ ਆ ਅਰਬਨ ਡਿਵੈਲਪਮੈਂਟ ਮੇਰੇ ਕੋਲ ਸੀ ਕਿਉਂਕਿ ਮੈਨੂੰ ਪਤਾ ਹੈ ਕੀ ਹੁੰਦਾ ਸੀ ਸਟੇਟ ਵਿੱਚ ਜੇ ਕੋਈ ਵੀ ਲੈਂਡ ਅਰਬਨ ਡਿਵੈਲਪਮੈਂਟ ਵਾਸਤੇ ਐਕਵਾਇਰ ਕਰਨਾ ਹੈ ਇੱਕ ਹਾਈ ਪਾਵਰਡ ਕਮੇਟੀ ਹੈ ਪੰਜਾਬ ਪੰਜਾਬ ਦੇ ਵਿੱਚ ਐਕਟ ਦੇ ਥਲੇ ਜਿਹਦਾ ਚੇਅਰਮੈਨ Chief Minister ਹੁੰਦਾ ਜਿਹਦਾ Vice Chairman ਹੁੰਦਾ ਹੈ ਹਾਊਸਿੰਗ ਮਿਨਿਸਟਰ ਤੇ ਨਾਲ ਅਲੱਗ-ਅਲੱਗ ਡਿਪਾਰਟਮੈਂਟ ਦੇ ਸੈਕਟਰੀ ਹੁੰਦੇ ਆ 12 ਸੈਕਟਰੀ ਕੋਈ ਟਾਊਨ ਪਲਾਨਿੰਗ ਹੋਣਾ ਹੈ ਕੋਈ এনवायरमेंट ਦਾ ਸੈਕਟਰੀ ਸਾਰੇ ਹੁੰਦੇ ਆ ਉਹ ਡਿਸਾਈਡ ਕਰਦੇ ਆ ਕਿ ਅਜੀ ਅਸੀਂ ਨਵੀਂ ਸਿਟੀ ਬਣਾਉਣੀ ਹੈ ਜਿਵੇਂ ਨਵਾਂ ਚੰਡੀਗੜ੍ਹ ਬਣਾਇਆ ਸੀ ਮੀਟਿੰਗ ਹੋਈ ਦੇਖਿਆ ਗਿਆ ਕਿ ਆ ਨਵਾਂ ਚੰਡੀਗੜ੍ਹ ਬਣਾਉਣਾ ਹੈ ਇੱਥੇ ਆ ਉਹਦਾ ਲੈਂਡ ਯੂਜ਼ ਐਨੇ ਏਕੜ ਚ ਬਣਾਉਣਾ ਹੈ ਇੰਨਾ ਐਗਰੀਕਲਚਰ ਰਹੂਗਾ ਇੰਨਾ ਮਿਕਸਡ ਲੈਂਡ ਹੋਊਗਾ ਇੰਨਾ ਅਰਬਨ ਹੋਊਗਾ ਇੱਦਾਂ ਕਮਰਸ਼ਲ ਹੋਊਗਾ ਕਿਹੜੇ ਕਿਹੜੇ ਪਾਕਟਸ ਕੀ ਹੋਣਗੇ ਆ ਸਾਰੀ ਪਲੈਨਿੰਗ ਚੀਫ ਮਿਨਿਸਟਰ ਦੇ ਥੱਲੇ ਹੁੰਦੀ ਹੈ ਕਿਉਂਕਿ ਚੀਫ ਮਿਨਿਸਟਰ ਇਲੈਕਟਡ ਬੰਦਾ ਹੈ ਪੰਜਾਬ ਦੀ ਜਨਤਾ ਨੇ ਇਲੈਕਟ ਕੀਤਾ ਉਹਦੀ ਜ਼ਿੰਮੇਵਾਰੀ ਹੈ ਆ ਫੈਸਲਾ ਕਰਨ ਦੀ ਨਹੀਂ ਤੇ ਫਿਰ ਡਿਕਟੇਟਰਸ਼ਿਪ ਹੋ ਜੇ ਚੀਫ ਮਿਨਿਸਟਰ ਕਿਉਂ ਬਣਾਇਆ ਜਾਂਦਾ ਹੈ ਅਸੈਂਬਲੀ ਚ ਐਮਐਲਏ ਕਿਉਂ ਬਣਾਏ ਜਾਂਦੇ ਆ ਕਿ ਲੋਕੀ ਆਪਣੇ ਕਾਨੂੰਨ ਬਣਾਉਣ Chief Minister ਤੇ mantri represent ਕਰਦੇ ਲੋਕਾਂ ਨੂੰ ਇਹਨਾਂ ਨੇ ਕੀ ਦੇਖਿਆ Chief Minister ਨੂੰ ਡਰਾਇਆ Chief Minister ਕਹਿੰਦਾ ਜੀ ਮੈਨੂੰ ਤਾਂ ਇਕੱਲਾ Chief Minister ਰਹਿੰਦਿਓ ਦੇਖੋ ਕਿੰਡੀ ਮਾੜੀ ਗੱਲ ਇਹਨੇ ਭਵੰਤਮਾਨ ਨੇ ਕੀਤੀ ਹੈ ਪੰਜਾਬ ਦੀ ਰੱਖਿਆ ਕਰਨ ਦੀ ਬਜਾਏ ਪੰਜਾਬ ਨੂੰ ਆ ਲੁਟੇਰਿਆਂ ਦੇ ਸਾਹਮਣੇ ਰੱਖਤਾ ਪਹਿਲੀ ਵਾਰ ਇਤਿਹਾਸ ਹੋਣਾ ਹੈ ਬਗੈਰ ਐਕਟ ਬਦਲੇ ਬਗੈਰ ਕੁਛ ਕੀਤੇ ਕਿਉਂਕਿ ਆ ਸਟ੍ਰਕਚਰਲੀ ਐਕਟ ਸਾਰੇ ਵਿੱਚ ਤੁਸੀਂ ਚੀ ਮੰਤਰੀ ਨੂੰ ਵੀ ਕੱਢ ਦਿਓ ਤੇ ਮਨਿਸਟਰ ਨੂੰ ਵੀ ਕੱਢ ਦਿਓ ਤੇ ਤੁਸੀਂ ਹੈਰਾਨ ਰਹਿ ਜਾਓਗੇ ਪੰਜਾਬ ਦੀ ਜਨਤਾ ਹੈਰਾਨ ਰਹਿ ਜਾਊਗੀ ਮੈਂ ਤੁਹਾਨੂੰ ਦੱਸਣਾ ਚਾਹਣਾ ਇਹਨਾਂ ਨੇ ਆ ਸਾਰੀ ਪਲੈਨਿੰਗ ਵਾਸਤੇ ਕਿਹੜਾ ਕਿਹੜਾ ਲੈਂਡ ਅਕਵਾਇਰ ਕਰਨਾ ਪੰਜ ਮੈਂਬਰੀ ਕਮੇਟੀ ਬਣਾਤੀ ਜੀ ਕਿਹੜੇ ਕੌਣ ਆ ਕਮੇਟੀ ਦੇ ਕੀ ਮਨਿਸਟਰ ਤੇ ਮਨਿਸਟਰ ਦੀ ਜਗ੍ਹਾ ਚੀਫ ਸੈਕਟਰੀ ਬਣਾਤਾ ਕਿਉਂਕਿ ਚੀਫ ਮਨਿਸਟਰ ਜੈਕਟ ਨੂੰ ਕਿਹਾ ਤੇ ਤੂੰ ਚੀਫ ਸੈਕਟਰੀ ਰਹਿਣਾ ਤੇ ਤੇ ਜੋ ਅਸੀਂ ਕਹੀ ਜਾਵਾਂਗੇ ਤੇ ਅੰਗੂਠਾ ਲਈ ਜਾਣਾ ਤੇ ਬਾਕੀ ਚਾਰ ਮੈਂਬਰ ਕੌਣ ਹੈ ਕੋਈ ਵੀ ਪੰਜਾਬ ਦਾ ਨਹੀਂ ਤੁਸੀਂ ਹੈਰਾਨ ਰਹਿ ਜਾਓਗੇ ਜਿਹੜਾ ਪੰਜਾਬ ਦੀ ਅਗਲੀ ਡਿਵੈਲਪਮੈਂਟ ਹੋਣੀ ਹੈ ਆ ਜਿਹੜਾ ਐਕਵਾਇਰ ਕਰਨਾ 40 ਹਜ਼ਾਰ ਏਕੜ ਚੀਫ ਸੈਕਟਰੀ ਦੇ ਬਾਅਦ ਬਾਕੀ ਮੈਂਬਰ ਕਿਹੜੇ ਆ ਕੋਈ ਦਿੱਲੀ ਦਾ अनुराग कुंडू ਦੂਜਾ ਮੈਂਬਰ ਹੈ ਸ਼ੌਕਤ ਰੌਏ ਤੀਜਾ ਨੰਬਰ ਹੈ ਵੈਸ਼ ਵੈਸ਼ਬ ਵੈਬਬ ਮਹੇਸ਼ਵਰੀ ਚੌਥਾ ਮੈਂਬਰ ਹੈ ਸੀਮਾ ਬੰਸਲ ਇਹਨਾਂ ਦਾ ਕੀ ਲੈਣਾ ਲੈਣਾ ਪੰਜਾਬ ਨਾਲ ਆਹ ਫੈਸਲਾ ਕਰਨਗੇ ਲੁਧਿਆਣੇ ਚ ਕਿਹਦੀ ਜ਼ਮੀਨ ਅਕਵਾਇਰ ਹੋਊਗੀ ਕੀ ਬਣੂਗਾ ਉਹ ਦਿੱਲੀੋਂ ਸਾਰੇ ਉੱਥੇ ਜਿਹੜੇ ਉਹਨਾਂ ਦੇ ਦਫ਼ਤਰ ਚ ਬੈਠੇ ਆ ਬੰਦੇ ਉਹ ਐ ਜਿਵੇਂ ਤੁਸੀਂ ਜਾਣਦੇ ਹੋ ਤੁਸੀਂ ਮੀਡੀਆ ਵਾਲਿਓ ਪਬਲਿਕ ਰਿਲੇਸ਼ਨ ਚਲਾਉਂਦਾ ਕੌਣ ਹੈ ਦਿੱਲੀ ਵਾਲਾ ਚਾਉਂਦਾ ਕਿ ਨਹੀਂ ਹੱਥ ਘੜੇ ਕਰੋ ਹਾਂ ਹੱਸ ਹੱਸੀ ਜਾਣੇ ਹੋ ਤੁਹਾਨੂੰ ਪਤਾ ਹੈ ਕੀ ਚਲਾਉਂਦਾ ਕਿ ਨਹੀਂ ਹਰ ਮਹਿਕਮੇ ਚਲਾਉਣ ਵਾਲੇ ਹੁਣ ਆਗੇ ਤੁਸੀਂ ਦੇਖ ਲਓ ਪੰਜਾਬ ਵਿੱਚ ਪੰਜਾਬ ਦੇ ਲੈਂਡ ਲੁੱਟਣ ਵਾਸਤੇ ਮੁੱਖ ਮੰਤਰੀ ਨੇ ਸਾਰਾ ਕੁਝ ਹੀ ਉਹਨਾਂ ਦੇ ਸਾਹਮਣੇ ਤੇ ਇੱਕ ਦਿੱਤਾ ਸ਼ਰਮ ਹੋਣੀ ਚਾਹੀਦੀ ਹੈ ਮੁੱਖ ਮੰਤਰੀ ਨੂੰ ਆਹ ਮੁੱਖ ਮੰਤਰੀ ਕੀ ਹੈ ਆ ਤਾਂ ਇਹਨੂੰ ਮੈਨੂੰ ਬੱਲਾ ਤੱਕ ਕਿਆ ਨਾ ਦੁੱਖ ਲੱਗਦਾ ਸ਼ਰਮ ਆਉਂਦੀ ਕਿ ਇਹਨੂੰ ਕਹਿੰਦੇ ਮੁੱਖ ਮੰਤਰੀ ਜਿਨੇ ਆਪਣਾ ਸਟੇਟ ਹੀ ਗਰੀਬੀ ਕਰਤਾ ਇੰਨਾ ਲੁਟੇਰਿਆਂ ਦੇ ਸਾਹਮਣੇ ਹੁਣ ਇਹਨਾਂ ਨੇ ਫੈਸਲਾ ਕਰਨਾ ਹੈ ਆ ਕੁੰਡੂ ਜੀ ਨੇ ਰੌਏ ਸਾਹਿਬ ਨੇ ਮਹੇਸ਼ਵਰੀ ਸਾਹਿਬ ਨੇ ਤੇ ਪੰਸਲ ਜੀ ਨੇ ਇਹ ਚੀਫ ਸੈਕਟਰੀ ਨੂੰ ਅੰਤੇ ਥੱਲੇ ਕਿ ਕਿਹੜਾ ਛੱਡਣਾ ਹੈ ਕਿਹੜਾ ਰੱਖਣਾ ਹੈ ਕੀ ਤਾਂ ਜਿਵੇਂ ਪੈਸੇ ਆਈ ਜਾਣਗੇ ਉਹ ਛੱਡੀ ਜਾਣਗੇ ਜਿਹਨੂੰ ਲੋਟ ਕਰਨਾ ਹੈ ਦੇਖੋ ਪੰਜਾਬ ਦੇ ਕਿਸਾਨਾਂ ਗਰੀਬ ਤੇ ਆ ਲੁੱਟ ਜਿਹੜੀ ਹੋ ਰਹੀ ਐ ਅਕਾਲੀ ਦਲ ਨਹੀਂ ਬਰਦਾਸ਼ਤ ਕਰ ਸਕਦਾ ਅਕਾਲੀ ਦਲ ਆ ਨਹੀਂ ਹੋਣ ਦਊਗਾ ਮੈਂ ਤੁਹਾਨੂੰ ਵਾਦਾ ਕਰਦਾ ਜਿੰਨਾ ਮਰਜੀ ਮੈਂ ਚੀਫ ਸੈਕਟਰੀ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ ਹੈ ਦੇਖੋ ਮੁੱਖ ਮੰਤਰੀ ਤਾਂ ਆ ਭੱਜ ਗਿਆ ਥੋੜੇ ਮੋੜੇ ਤੇ ਸਾਰੇ ਕੁਝ ਪਾ ਗਿਆ ਚੀਫ ਸੈਕਟਰੀ ਸਾਹਿਬ ਬੇਨਤੀ ਕਰਦਾ ਜੋ ਤੁਸੀਂ ਕਰਨ ਲੱਗੇ ਹੋ ਕਾਨੂੰਨ ਦੇ ਖਿਲਾਫ ਕਰ ਰਹੇ ਹੋ ਸਾਰਾ ਕੁਝ ਹੀ ਕਾਨੂੰਨ ਦੇ ਖਿਲਾਫ ਹੈ ਐਨਾ ਸੋਚਿਓ ਤੁਸੀਂ 1.5-2 ਸਾਲ ਚੀਫ ਸੈਕਟਰੀ ਰਹਿ ਜਾਓਗੇ ਉਹਦੇ ਬਾਅਦ ਕਿੱਧਰ ਜਾਓਗੇ ਜੇ ਤੁਸੀਂ ਗਲਤ ਕੀਤਾ ਕੰਮ ਮੈਂ ਸਾਰੇ ਅਫਸਰਾਂ ਸਭਾ ਨੂੰ ਬੇਨਤੀ ਕਰਨਾ ਚਾਹਣਾ ਹੈ ਆ ਪੰਜਾਬ ਦੀ ਲੁੱਟ ਦੇ ਵਿੱਚ ਤੁਸੀਂ ਹਿੱਸਾਦਾਰੀ ਨਾ ਪਾਓ ਕਿਉਂਕਿ ਆ ਲੁੱਟ ਨਹੀਂ ਹੋਣ ਦੇਵਾਂਗੇ ਜਿਹੜੇ ਪਾਉਣਗੇ ਸਹੀ ਮੈਨੇ ਤੇ ਉਹ ਪੰਜਾਬ ਦੀ ਜਨਤਾ ਦੇ ਪੰਜਾਬ ਦੇ ਗਰੀਬ ਦੇ ਪੰਜਾਬ ਦੇ ਕਿਸਾਨ ਦੇ ਦੁਸ਼ਮਣ ਹੋਣਗੇ ਅਫਸਰ ਜਿਹੜੇ ਕਰਨਗੇ ਮੈਂ ਹਲੇ ਵੀ ਕਹਿਣਾ ਚਾਹਦਾ ਮੁੱਖ ਮੰਤਰੀ ਨੂੰ ਸ਼ਰਮ ਕਰ ਮੰਤਰੀ ਕੈਬਨਿਟ ਸਾਰੀ ਕੈਬਨਿਟ ਨੂੰ ਕਹਿਣਾ ਚਾਹਦਾ ਸ਼ਰਮ ਕਰੋ ਆਹ ਜਿਹੜਾ ਕਾਨੂੰਨਾ ਫਿਰ ਤੋਂ ਕੈਬਨਿਟ ਮੀਟਿੰਗ ਬਣਾ ਕੇ ਤੁਸੀਂ ਆਹ ਸਾਰੇ ਰੱਦ ਕਰੋ ਜੇ ਤੁਸੀਂ ਇਹਨੂੰ ਫਿਰ ਚੱਲਣ ਦਿਓਗੇ ਅਕਾਲੀ ਦਲ ਸਭ ਤੋਂ ਪਹਿਲੇ 15 ਤਰੀਕ ਨੂੰ ਲੁਧਿਆਣੇ ਤੋਂ ਆ ਸੰਘਰਸ਼ ਸ਼ੁਰੂ ਕਰੂਗਾ ਤੇ ਲਗਾਤਾਰ ਹਰ ਸ਼ਹਿਰ ਵਿੱਚ ਜਿੱਤੇ ਹੋ ਰਹੀ ਆ ਆ ਖਾਲੀ ਦਲ ਕਿਸਾਨਾਂ ਨਾਲ ਗਰੀਬ ਨਾਲ ਖੜਕੇ ਆ ਲੜਾਈ ਲੜੂਗਾ ਗਰੀਬ ਦੀ ਕਿਸਾਨ ਦੀ ਤੁਸੀਂ ਹੋਰ ਵੀ ਗੱਲ ਜਿਹੜੀ ਮੈਂ ਤੁਹਾਨੂੰ ਹੈਰਾਨੀ ਦੱਸਦਾ ਦੇਖੋ ਕਿਵੇਂ ਪਲਾਨਿੰਗ ਕੀਤੀ ਆ ਇਹਦੇ ਵਿੱਚ ਜਿਹੜਾ ਲੈਂਡ ਪੂਲਿੰਗ ਹੈ ਇਹਨਾਂ ਨੇ ਜਿਹੜਾ ਨਵੀਂ ਨੋਟੀਫਿਕੇਸ਼ਨ ਜੀ ਕੀਤੀ ਆ ਉਹਦੇ ਵਿੱਚ ਕਿਹਾ ਜਿਹੜੇ 50 ਏਕੜ ਤੋਂ ਵੱਡੇ ਆ ਜੇ ਉਸ ਕੋਕਾਇਰ ਕੀਤੀ ਜਾਊਗੀ 60% ਜ਼ਮੀਨ ਉਹਨਾਂ ਨੂੰ ਵਾਪਸ ਦਿੱਤੀ ਜਾਊਗੀ ਲੈਂਡ ਪੁਲਿੰਗ 60% ਜਿਹੜੇ 10 ਏਕੜ ਤੋਂ ਥੱਲੇ ਆ ਉਹਨਾਂ ਨੂੰ ਕੱਲਾ 33% ਕਿਉਂਕਿ ਵੱਡਿਆਂ ਤੋਂ ਵੱਡਾ ਪੈਸਾ ਮਿਲ ਜੂਗਾ 1-2 ਏਕੜ ਵਾਲੇ ਕਿੱਥੋਂ ਦੇਣਗੇ 33% ਐਡੀ ਵੱਡੀ ਲੁੱਟ ਛੋਟੇ ਗਰੀਬ ਮਾਰਤੇ ਕਿਸਾਨ ਮਾਰਤੇ ਦੂਜਿਆਂ ਤੋਂ ਜਿਹੜੇ ਕਿਉਂਕਿ ਗਰੀਬ ਤਾਂ ਪੈਸੇ ਦੇ ਨਹੀਂ ਸਕਦੇ ਇਹਨਾਂ ਨੂੰ ਉਹਨੂੰ 33% ਤੇ ਹੁਣ ਹੋਣਾ ਕੀ ਹੈ ਮੈਂ ਪੰਜਾਬ ਦੇ ਗਰੀਬ ਕਿਸਾਨ ਖਾਸ ਕਰਕੇ ਉਹ ਪਿੰਡ ਵਾਲਿਆਂ ਨੂੰ ਦੱਸਣਾ ਚਾਹਣਾ ਹੈ ਤੁਹਾਡੇ ਨਾਲ ਹੋਣਾ ਕੀ ਹੈ ਹੁਣ ਆਹ ਨੋਟੀਫਿਕੇਸ਼ਨ ਦੇ ਬਾਅਦ ਤੁਸੀਂ ਆਪਣੀ ਜ਼ਮੀਨ ਨਾ ਬੇਚ ਸਕਦੇ ਹੋ ਨਾ ਤੁਸੀਂ ਐਲੂ ਲੈ ਸਕਦੇ ਹੋ ਤੇ ਨਾ ਕੋਈ ਲੋਨ ਲੈ ਸਕਦੇ ਹੋ ਕਿਉਂਕਿ ਆਹ ਹੁਣ ਨੋਟੀਫਿਕੇਸ਼ਨ ਹੋ ਗਈ ਹੈ ਗਵਰਨਮੈਂਟ ਦੀ ਗਵਰਨਮੈਂਟ ਐਕਵਾਇਰ ਕਰੂਗੀ ਤੁਹਾਡੀ ਜ਼ਮੀਨ ਜਿਹਦੀ ਕੋਈ 50 ਲੱਖ ਕੀਮਤ ਸੀ 5 ਲੱਖ ਰੇ ਵੀ ਹੋਣੀ ਹੈ ਜਿਹੜੀ 5 ਕਰੋੜ ਸ਼ੇਰਾਂ ਵਾਲੀ ਆ ਉਹ ਮਤਲਬ 20-30 ਲੱਖ ਤੇ ਰਹਿ ਗਈਆਂ ਨੇ ਕੱਲੇ ਖੇਤੀ ਕਰ ਸਕਦੇ ਹੋ ਜਿਹੜਾ ਕੁਛ ਆ ਇਹਦਾ ਇਸ ਕਾਨੂੰਨ ਦਾ ਜੋ ਭਗਵੰਤ ਮਾਨ ਤੇ ਕੇਜਰੀਵਾਲ ਤੇ ਝਾੜੂ ਵਾਲੇ ਆ 40 ਹਜ਼ਾਰ ਏਕੜ ਅਕਵਾਇਰ ਕਰਨੇ ਆ ਇਹਦਾ ਇਹਦਾ ਅਸਰ ਹੋਣਾ ਪੰਜਾਬ ਦੇ ਗਰੀਬ ਤੇ ਕਿਸਾਨ ਦੇ ਤੇ ਜਿਹੜੀ ਆ ਲੁੱਟ ਰਹੀ ਅਸੀਂ ਕਿਸੇ ਹਾਲ 'ਚ ਆ ਬਰਦਾਸ਼ਤ ਨਹੀਂ ਕਰ ਲਵਾਂਗੇ ਮੈਂ ਤਾਂ ਕਿਤੇ ਕਿਤੇ ਹੈਰਾਨ ਹੋ ਜਾਣਾ 40 ਹਜ਼ਾਰ ਏਕੜ ਕਹਿੰਦੇ ਅਕਵਾਇਰ ਕਰਾਂਗੇ 8.5 ਹਜ਼ਾਰ ਕਰੋੜ ਤਾਂ ਅੱਜ ਹੀ ਲੈਤਾ ਕਰਜਾ ਪੈਸਾ ਕਿੱਥੋਂ ਦੇਣਗੇ ਕੱਲਾ ਪੈ ਡਰਾ ਕੇ ਲੋਕਾਂ ਦੀ ਕੀਮਤਾਂ ਥੱਲੇ ਕਰਕੇ ਜਿਹੜੇ ਆਉਣਗੇ ਉਹਨਾਂ ਨੂੰ ਪੈਸੇ ਦੇ ਕੇ ਕੱਢੀ ਜਾਣਗੇ ਤੇ ਲੋਟ ਕਰੀ ਜਾਣਗੇ ਆਹਕ ਮਕਸਦ ਹੈ ਕੋਈ ਡਿਵੈਲਪਮੈਂਟ ਕਰਨੀ ਮਕਸਦ ਨਹੀਂ ਕੋਈ ਇੱਥੇ ਇਨਫਰਾਸਟ੍ਰਕਚਰ ਬਣਾਉਣ ਦੀ ਮਕਸਦ ਨਹੀਂ ਮੈਂ ਇਹਨਾਂ ਨੂੰ ਆਈ ਕਹਿਣਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਜਿਹੜਾ 2.5 2021 ਤੁਸੀਂ ਮਹਾਲੀ 2.5 ਹਜ਼ਾਰ ਏਕੜ ਅਕਵਾਇਰ ਕੀਤਾ ਸੀ ਲੈਂਡ ਪੂਲਿੰਗ ਦੇ ਥਲੇ ਅੱਜ 4 ਸਾਲ ਹੋ ਗਏ ਆ 2021 ਦੇ ਬਾਅਦ ਆ 4 ਸਾਲ ਇੱਕ ਉਥੇ ਸੜਕ ਨਹੀਂ ਬਣੀ ਇੱਕ ਬਿਲੀ ਦਾ ਖੰਭਾ ਨਹੀਂ ਲੱਗਿਆ ਇੱਕ ਕੋਈ ਲੋਟ ਨਹੀਂ 4 ਸਾਲ ਹੋ ਗਏ ਆ ਤੁਸੀਂ ਆ 2000 ਏਕੜ ਹਲੇ ਤੱਕ ਵੀ ਨਹੀਂ ਤੇ ਨਾਲ ਹੀ ਉਹਦਾ ਹੁਣ ਇਹਨਾਂ ਨੇ ਲਿਖਤਾ ਕਿ 3500 35 ਕਿੱਲੇ ਹੋਰ ਕਰਨੇ ਆ ਆ ਕੀ ਆ ਮੈਂ ਪੰਜਾਬ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਸਮਝ ਲੋ ਹੋ ਕੀ ਰਿਹਾ ਮੈਂ ਵਾਦਾ ਕਰਦਾ ਆ ਤੁਹਾਡੀ ਲੜਾਈ ਇਕੱਲੇ ਦਾ ਲੜੂਗਾ ਅੱਗੇ ਹੋ ਕੇ ਲੜੂਗਾ ਸੋ ਕਿਸੇ ਨੇ ਕੋਈ ਸਵਾਲ ਹੈ ਤੇ ਕੋਈ ਪੁੱਛਦਾ ਜਿਹੜਾ ਤੁਸੀਂ ਜਿਆ ਸੈਕਸ਼ਨ ਸਰਕਾਰੀ ਇਹ ਜਦੋਂ ਕੋਈ ਸਰਕਾਰ ਜੀ ਉਸ ਟਾਈਮ ਐਸੀ ਜਾਂ ਨਹੀਂ ਸੀ ਉਹ ਕੋਈ ਸੈਕਟਾ 95 ਦਾ ਹੈ ਉਹਦੇ ਬਾਅਦ ਕਿੰਨੇ ਸੈਕਸ਼ਨ ਬਣ ਗਏ ਕਿੰਨੇ ਐਕਟ ਐਮੈਂਡਮੈਂਟ ਹੋ ਗਈ ਇਹਨਾਂ ਨੇ ਪੁਰਾਣਾ ਦੇਖ ਲਿਆ ਕਿੱਥੇ-ਜਿੱਥੇ ਕੋਈ ਇਹਨਾਂ ਨੂੰ ਪਾਵਰ ਕੋਈ ਮਿਲਦੀ ਹੋਣੀ ਉਸ ਟਾਈਮ ਦੇ ਉਸ ਟਾਈਮ ਦੀ ਇਕਨੋਮੀ ਦੀ ਹਾਲਾਤ ਹੋਰ ਸੀ ਉਦੋਂ ਕੋਈ ਡਵੈਲਪ 95 ਤੁਸੀਂ ਦੇਖੋ ਕੀ ਹੁੰਦਾ ਸੀ ਇਹਨਾਂ ਨੇ ਦੇਖਿਆ ਕਿੱਥੇ ਸਾਨੂੰ ਮਿਲ ਸਕਦਾ ਇਹ ਇੱਕ ਹੋਰ ਗੱਲ ਹੈ ਲੈਂਡ ਐਕਵੀਜ਼ੀਸ਼ਨ ਦਾ ਐਕਟ ਬੰਦੇ ਨੇ ਐਕਟ ਵੀ ਨਹੀਂ ਗਿਆ ਪਾਰਲੀਮੈਂਟ ਵੀ ਨਹੀਂ ਗਿਆ ਅਸੈਂਬਲੀ 'ਚ ਵੀ ਨਹੀਂ ਲੈ ਕੇ ਗਏ ਆਰਡੀਨੈਂਸ ਵੀ ਨਹੀਂ ਕੀਤਾ ਆ ਸਾਰਾ ਕੁਝ ਆਪਣੇ ਬਣਾ ਕੇ ਕੈਬਨਿਟ ਦਾ ਨੋਟ ਪਾ ਕੇ ਪਾਸ ਕਰਕੇ ਤੇ ਹੁਣ ਫੈਸਲਾ ਕਰਤਾ ਕਿ ਇਹਨਾਂ ਨੂੰ ਅਸੀਂ ਕਬਜ਼ਾ ਕਰਨਾ ਸ਼ੁਰੂ ਕਰ ਦੇਣਾ 15 ਤਰੀਕ ਨੂੰ ਲੁਧਿਆਣਾ ਸਾਡਾ ਪਹਿਲਾ ਪ੍ਰੋਟੈਸਟ ਹੋਊਗਾ ਤੇ ਹਰ ਸ਼ਹਿਰ ਜਾਵਾਂਗੇ ਜਿੱਥੇ ਪ੍ਰੋਟੈਸਟ ਪ੍ਰੋਟੈਸਟ ਸਾਡਾ ਕਰਦਾ ਚੱਲਦਾ ਰਹੂਗਾ ਜਿੰਨਾ ਤੱਕ ਆ ਵਾਪਸ ਨਹੀਂ ਲੈਂਦੇ ਅਸੀਂ ਲੀਗਲ ਵੀ ਕਰਾਂਗੇ ਅਸੀਂ ਸਾਰੀਆਂ ਆਪਸ਼ਨ ਜਿਹੜੀਆਂ ਹੈਗੀਆਂ ਸਾਡੇ ਕੋਲੇ ਅਸੀਂ ਸਾਰੀਆਂ ਆਪਸ਼ਨ ਯੂਜ਼ ਕਰਾਂਗੇ ਪੰਜਾਬ ਦੇ ਲੁੱਟ ਰੋਕਣ ਵਾਸਤੇ ਸਹੀ ਮਣੇ ਤੇ ਆ ਇਹਦਾ ਨਾਂ ਬਦਲ ਦੇਣਾ ਚਾਹੀਦਾ ਹੈ ਪੰਜਾਬ ਇੱਕ ਜਿਹੜਾ ਹੈਗਾ ਲੈਂਡ ਪੂਲਿੰਗ ਦੀ ਜਗ੍ਹਾ ਲੈਂਡ ਆਪ ਲੈਂਡ ਗ੍ਰੈਬਿੰਗ ਐਕਟ ਬਣਾ ਦਿਓ ਆਮ ਆਦਮੀ ਪਾਰਟੀ ਦਾ ਲੈਂਡ ਗ੍ਰੈਬਿੰਗ ਐਕਟ ਆ ਬਣਾਤਾ ਹੈ ਪਰ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦਵਾਂਗੇ ਮੈਂ ਚੀਫ ਸੈਕਟਰੀ ਸਾਹਮਣੂ ਭੱਤ ਜੋੜ ਕੇ ਬੇਨਤੀ ਕਰਦਾ 1.5 ਸਾਲ ਰਹਿ ਗਿਆ ਆਰਾਮ ਨਾਲ ਤੁਸੀਂ ਕੁਰਸੀ ਤੇ ਬੈਠੋ ਐ ਜੇ ਕੰਮਾਂ 'ਚ ਨਾ ਪਾਓ ਪੰਜਾਬ ਤੁਹਾਨੂੰ ਮਾਨ ਪੰਜਾਬ ਨੇ ਦਿੱਤਾ ਤੁਸੀਂ ਪੰਜਾਬ ਦੇ ਚੀਫ ਸੈਕਟਰੀ ਹੋ ਆ ਜਿਹੜੇ ਦੋਜੇ ਸਾਹ ਤੁਹਾਡੇ ਨਾਲ ਜਿਹੜਾ ਕੁੰਡੂ ਤੇ ਰੋਏ ਜਾਂ ਕੋਈ ਹੁਣ ਬਿਠਾਏ ਆ ਆ ਤੁਹਾਨੂੰ ਮਰਵਾਉਣਗੇ ਇਸ ਕਰਕੇ ਤੇ ਪੰਜਾਬ ਦੇ ਮੰਤਰੀ ਵੀ ਜਿਨ੍ਹਾਂ ਨੂੰ ਪੰਜਾਬ ਪ੍ਰਤੀ ਲਗਾ ਹੈ ਸਾਨੂੰ ਮੈਨੂੰ ਪਤਾ ਥੋਡੇ ਕੋਈ ਲਗਾਨੀ ਥਨੂੰ ਪਰ ਜੇ ਥੋਡੇ ਕੋਈ ਜ਼ਮੀਨ 'ਚ ਕੁਝ ਥੋੜਾ ਮੋਟਾ ਹੈ ਫੈਸਲਾ ਕਰ ਲੋ ਕਿ ਤੁਸੀਂ ਪੰਜਾਬ ਨੂੰ ਬਚਾ ਲੋ ਆ ਐਕਟ ਨੂੰ ਜਿਹੜਾ ਤੁਸੀਂ ਨੋਟੀਫਾਈ ਕੀਤੀ ਹੈ ਰੱਦ ਕਰਕੇ ਵਾਪਸ ਆ ਡੀ ਨੋਟੀਫਾਈ ਕਰੋ ਵਾਇਗੁਰਜੀ ਕਾ ਖਾਲਸਾ ਵਾਇਗੁਰਜੀ ਫਤਹਿ ਇਨਾਂ ਕੋਲੇ ਕੋਈ ਰਾਈਟ ਨਹੀਂ ਆ ਨਾ ਰਾਈਟ ਦੇਖਦੇ ਆ ਨਾ ਲੀਗਲ ਦੇਖਦੇ ਆ ਆ ਕੱਲੇ ਜਿਹੜਾ ਬੋਲਦਾ ਉਹ ਤੋਂ ਮਹਿਤਵਨ ਲੈ ਲੈਂਦੇ ਆ ਉਹ ਸਬਫਸਰ ਨੂੰ ਹਵਾ ਚ ਕਰ ਦਿੰਦੇ ਮੈਂ ਤਾਂ ਤਾਂ ਹੋਈ ਨਹੀਂ ਸਕਦਾ